ਸਤਿ ਸ਼੍ਰੀ ਅਕਾਲ ਸਾਰੀਆਂ ਸੰਗਤਾਂ ਨੂੰ। ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਊਗੀ ਕਿ ਰਾਮਗੜ੍ਹੀਆ ਸਿੱਖ ਫਾਊਂਡੇਸ਼ਨ ਦੇ ਵੱਲੋਂ ਸਿੱਖ ਕੌਮ ਦੇ ਮਹਾਨ ਜਿਹੜੇ ਜਰਨੈਲ ਹੈ ਮਹਾਰਾਜਾ ਜੱਸਾ ਸਿੰਘ ਜੀ ਰਾਮਗੜ੍ਹੀਆ, ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਬਹੁਤ ਵਧੀਆ ਪ੍ਰੋਗਰਾਮ ਬੜੀ ਉਤਸ਼ਾਹ ਦੇ ਨਾਲ, ਬੜੀ ਸ਼ਰਧਾ ਦੇ ਨਾਲ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਕਨਾਲ ਵਿਊ ਪੈਲਸ ਹੈ ਬਾਈਪਾਸ ਤੇ, ਉੱਥੇ ਕਰਵਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿਹੜੇ ਵੀ ਮਹਾਰਾਜਾ ਜੱਸਾ ਸਿੰਘ ਨੂੰ ਪਿਆਰ ਕਰਦੇ ਹੈ, ਸਿੱਖ ਪੰਥ ਨੂੰ ਪਿਆਰ ਕਰਦੇ ਹੈ, ਉਹਨਾਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਕਨਾਲ ਵਿਊ ਦੇ ਵਿੱਚ ਪਹੁੰਚ ਕੇ ਹਾਜ਼ਰੀਆਂ ਲਗਾਓ। ਜਿਹੜੇ ਪ੍ਰਚਾਰਕ ਉੱਥੇ ਆਉਣਗੇ, ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਦੀ ਜ਼ਿੰਦਗੀ ਨਾਲ ਸੰਬੰਧਿਤ ਲੈਕਚਰ, ਉਹਨਾਂ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਹੈ ਉਹ ਵੀ ਉੱਥੇ ਦਿੱਤੀ ਜਾਊਗੀ। ਧੰਨਵਾਦ।
ਵੀਰ ਜੀ, ਕੀ ਸਮਾਗਮ ਦਾ ਜਿਹੜਾ ਆਯੋਜਨ ਕੀਤਾ ਜਾ ਰਿਹਾ?
ਇਹ ਵੀਰ ਜੀ ਰਾਮਗੜ੍ਹੀਆ ਸਿੱਖ ਫਾਊਂਡੇਸ਼ਨ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਬਾਰਾਂ ਮਈ ਨੂੰ ਬਾਰਾਂ ਮਈ ਨੂੰ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਜੋ ਕਿ ਸਮੂਹ ਰਾਮਗੜ੍ਹੀਆ ਪਰਿਵਾਰਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨ ਵੀ ਛੇ ਮਲੋਟ ਰੋਡ, ਕਨਾਲ ਵਿਊ, ਸ਼੍ਰੀ ਮੁਕਤਸਰ ਸਾਹਿਬ ਜੀ।
ਕਿਹੜੀ ਜਗ੍ਹਾ ਹੋਣਾ ਜੀ ਪ੍ਰੋਗਰਾਮ? ਉਦੇਸ਼ ਕੀ ਹੈ ਜੀ, ਇਹ ਕਿਉਂ ਕਰਾਇਆ ਜਾ ਰਿਹਾ ਪ੍ਰੋਗਰਾਮ?
ਸ਼੍ਰੀ ਇਹ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਏ ਦਾ ਜਨਮ ਦਿਹਾੜਾ ਆਏ ਸਾਲ ਹੀ ਮਨਾਉਂਦੇ ਆ। ਇੱਕ ਸਾਲ ਦੇ ਵਿੱਚ ਬਹੁਤ ਵਾਰੀ ਮਨਾਉਂਦੇ ਆ। ਆਪਣੀ ਸਿੱਖ ਕੌਮ ਜੋ ਰਾਮਗੜ੍ਹੀਆ ਕੌਮ ਹੈ ਨਾ, ਵੱਖ-ਵੱਖ ਟਾਈਮਾਂ ਨਾਲ ਮਨਾਈ ਦਾ, ਜਿਵੇਂ ਕਿ ਕੈਨੇਡਾ ਦੇ ਵਿੱਚ ਸਾਡੀ ਰਾਮਗੜ੍ਹੀਆ ਸਿੱਖ ਫੈਡਰੇਸ਼ਨ ਅੱਠ ਮਈ ਅੱਠ ਜੂਨ ਨੂੰ ਉੱਥੇ ਮਨਾ ਰਹੇ ਆ। ਉੱਥੇ ਵੀ ਜੋ ਤੁਹਾਡੇ ਮਾਧਿਅਮ ਤੇ ਦੱਸਣਾ ਚਾਹੁੰਦੇ ਹਾਂ ਵੀ ਜੋ ਕੈਨੇਡਾ ਦੇ ਵਿੱਚ ਵੀ ਸਾਡੇ ਰਾਮਗੜ੍ਹੀਆ ਭਾਈਚਾਰਾ ਬੈਠਾ, ਉਹ ਵੀ ਉੱਥੇ ਪਹੁੰਚਣ। ਅੰਟਾਰੀਓ ਦੇ ਵਿੱਚ ਵੀ ਅਸੀਂ ਇਹ ਪ੍ਰੋਗਰਾਮ ਮਨਾ ਰਹੇ ਹਾਂ ਜੀ।
ਮੁਕਤਸਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੁਕਤਸਰ ਵਾਸੀਆਂ ਨੂੰ, ਰਾਮਗੜ੍ਹੀਆ ਭਾਈਚਾਰੇ ਨੂੰ ਇਹੀ ਬੇਨਤੀ ਕਰਨ ਲੱਗੇ ਹਾਂ ਅਸੀਂ ਵੀ ਜੋ ਆਪਣਾ ਐਤਵਾਰ ਦਾ ਦਿਨ ਹੈ, ਜੋ ਆਪਣੇ ਵੀਰ ਐਤਵਾਰ ਨੂੰ ਦੁਕਾਨਾਂ ਖੋਲ੍ਹਦੇ ਵੀ ਸ਼ਾਮ ਨੂੰ ਇੱਕ ਵਜੇ, ਦੁਪਹਿਰ ਦੇ ਇੱਕ ਤੋਂ ਪੰਜ ਵਜੇ ਤੱਕ ਪ੍ਰੋਗਰਾਮ ਹੈ ਇਹ ਸਾਡਾ। ਉੱਥੇ ਬੰਦ ਕਰਕੇ ਦੁਕਾਨਾਂ ਵੀ ਟਾਈਮ ਨਾਲ ਉੱਥੇ ਪਹੁੰਚਣ। ਉੱਥੇ ਰਾਮਗੜ੍ਹੀਆ ਆਪਣੇ ਇਤਿਹਾਸ ਬਾਰੇ ਆਪਾਂ ਨੂੰ ਪਤਾ ਲੱਗਿਆ, ਆਪਣਾ ਇਤਿਹਾਸ ਬਾਰੇ ਵੀ ਕੀ ਆਪਣਾ ਰਾਮਗੜ੍ਹੀਆਂ ਦਾ ਇਤਿਹਾਸ ਹੈ, ਉੱਥੇ ਸਾਰਾ ਕੁਝ ਦੱਸਿਆ ਜਾਊਗਾ।
ਜੀ ਇਹਦਾ।
ਇਹ ਪ੍ਰੈਸ ਕਾਨਫਰੰਸ ਰਾਮਗੜ੍ਹੀਆ ਸਿੱਖ ਫਾਊਂਡੇਸ਼ਨ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਰੱਖੀ ਗਈ।
ਮਹਾਰਾਜ ਸਿੱਖ ਕੌਮ ਦੇ ਮਹਾਨ ਜਰਨੈਲ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਤਿੰਨ ਸੌ ਇੱਕ ਸਾਲਾ ਜਨਮ ਦਿਹਾੜਾ, ਜੋ ਕਿ ਰਾਮਗੜ੍ਹੀਆ ਸਿੱਖ ਫਾਊਂਡੇਸ਼ਨ ਬਾਰਾਂ ਮਈ ਨੂੰ ਇੱਕ ਵਜੇ ਤੋਂ ਪੰਜ ਵਜੇ ਤੱਕ ਹੋਟਲ ਕਨਾਲ ਵਿਊ, ਬਰਕੰਦੀ ਰੋਡ ਵਿਖੇ ਮਨਾ ਰਹੀ ਹੈ। ਪੂਰੇ ਜਾਹੋ ਜਲਾਲ ਦੇ ਨਾਲ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਸਾਡੇ ਜਰਨੈਲ ਦੇ ਜਨਮ ਦਿਹਾੜੇ ਨੂੰ ਸਮਰਪਿਤ ਸੰਮੇਲਨ ਇਹ ਕਰਵਾਇਆ ਜਾਵੇਗਾ ਤੇ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ, ਮਹਾਨ ਸਿੱਖ ਪ੍ਰਚਾਰਕ, ਇਸ ਪ੍ਰੋਗਰਾਮ ਦੇ ਵਿੱਚ ਇਸ- ਹਿੱਸਾ ਲੈਣਗੇ। ਤੇ ਇਸ ਤੋਂ ਇਲਾਵਾ ਸਾਰੇ ਫਿਰੋਜ਼ਪੁਰ ਹਲਕੇ ਦੀਆਂ ਰਾਮਗੜ੍ਹੀਆ ਜਥੇਬੰਦੀਆਂ, ਮੋਗਾ, ਕੋਟਕਪੂਰਾ, ਫਿਰੋਜ਼ਪੁਰ, ਗੁਰੂ ਹਰਸਹਾਇ ਤੇ ਮਲੋਟ, ਮੁਕਤਸਰ, ਜਲਾਲਾਬਾਦ, ਮਮਦੋਟ, ਇਹ ਸਾਰੀਆਂ ਆਪਣੀਆਂ ਜਥੇਬੰਦੀਆਂ, ਰਾਮਗੜ੍ਹੀਆ ਜਥੇਬੰਦੀਆਂ ਇਹਦੇ ਵਿੱਚ ਭਾਗ ਲੈ ਰਹੀਆਂ।
ਕਿਸੇ ਰਾਜਨੀਤਿਕ ਲੀਡਰ ਨੂੰ ਬੁਲਾਇਆ ਜਾ ਰਿਹਾ?
ਦੇਖੋ, ਸੱਦਾ ਸਾਰਿਆਂ ਨੂੰ ਦਿੱਤਾ ਗਿਆ, ਕਿਉਂਕਿ ਇਹ ਧਾਰਮਿਕ ਪ੍ਰੋਗਰਾਮ ਹੈ, ਸੱਦਾ ਦਿੱਤਾ ਗਿਆ। ਜੋ ਪਹੁੰਚਣਗੇ ਸਾਡੇ ਵੱਲੋਂ ਸਿਰ ਮੱਥੇ, ਜੀ ਆਇਆਂ ਨੂੰ।